ਸਾਰੇ ਜਣੇ ਇੱਧਰ ਮੱਛਰਦਾਨੀਆਂ ਲੈ ਕੇ ਆਓ ਵੀ ਪਾਣੀ 2-2 ਫੁੱਟ ਹੋਰ ਚੜ ਗਿਆ ਰਮਦਾਸ ਦੇ ਵਿੱਚ।
Deep Matharu ਸੇਵਾ ਦੇ ਨਾਮ ਤੇ ਫਸਿਆ ਵਿਵਾਦਾਂ 'ਚ। ਰੋਸਟਰ ਰਿੰਪਲ ਨੇ ਖੋਲੇ ਭੇਦ, ਖਾਤੇ 'ਚ ਸਿੱਧੀ ਸੇਵਾ ਮੰਗਣ ਦੇ ਲਾਏ ਦੋਸ਼, ਕਾਲ ਰਿਕਾਰਡਿੰਗ ਹੋਈ ਵਾਇਰਲ, ਲੋਕਾਂ 'ਚ ਵੱਡਾ ਹੰਗਾਮਾ। ਜੀ ਹਾਂ, ਮਸ਼ਹੂਰ ਬਲੌਗਰ Deep Matharu ਨੂੰ ਤਾਂ ਤੁਸੀਂ ਸਭ ਜਾਣਦੇ ਹੀ ਹੋ। ਉਸ ਦਾ ਨਾਮ ਹਮੇਸ਼ਾ ਚਰਚਾ 'ਚ ਰਹਿੰਦਾ, ਕਦੇ ਬਲੌਗਾਂ ਕਰਕੇ, ਕਦੇ ਆਪਣੇ ਸਟਾਈਲ ਕਰਕੇ ਤੇ ਕਦੇ ਨਿੱਜੀ ਜ਼ਿੰਦਗੀ ਦੇ ਬਲੌਗ ਬਣਾਉਣ ਕਰਕੇ। ਪਰ ਇਸ ਵਾਰ ਉਹ ਇੱਕ ਵੱਡੇ ਵਿਵਾਦ ਵਿੱਚ ਫਸ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਇਸ ਵੇਲੇ ਹੜ੍ਹਾਂ ਦੀ ਭਿਆਨਕ ਮਾਰ ਝੱਲ ਰਿਹਾ ਹੈ। ਹਜ਼ਾਰਾਂ ਪਰਿਵਾਰ ਬੇਘਰ ਹੋ ਗਏ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਤੇ ਲੋਕ ਬਹੁਤ ਮੁਸ਼ਕਲ ਦੇ ਵਿੱਚ ਜੀ ਰਹੇ ਨੇ। ਇਸ ਸੰਕਟ ਦੀ ਘੜੀ ਦੇ ਵਿੱਚ ਪੰਜਾਬ ਦੇ ਕਲਾਕਾਰ, ਗਾਇਕ, ਯੂਟਿਊਬਰ ਆਦਿ ਲੋਕਾਂ ਦੀ ਮਦਦ ਲਈ ਮੂਹਰੇ ਆ ਰਹੇ ਨੇ। ਇਹਨਾਂ ਵਿੱਚੋਂ ਹੀ ਯੂਟਿਊਬਰ Deep Matharu ਵੀ ਸ਼ਾਮਲ ਹੈ, ਜਿਸ ਨੇ ਆਪਣੇ ਪੇਜ ਉੱਤੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀਆਂ ਵੀਡੀਓ ਸ਼ੇਅਰ ਕਰਕੇ ਲੋਕਾਂ ਨੂੰ ਸੇਵਾ ਲਈ ਅੱਗੇ ਆਉਣ ਦੀ ਅਪੀਲ ਕੀਤੀ। ਪਰ ਹੁਣ ਇੱਕ ਵੱਡਾ ਖੁਲਾਸਾ ਰੋਸਟਰ ਰਿੰਪਲ ਵੱਲੋਂ ਕੀਤਾ ਗਿਆ ਹੈ, ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਰਿੰਪਲ ਨੇ ਦਾਅਵਾ ਕੀਤਾ ਹੈ ਕਿ ਇੱਕ ਸੇਵਾਦਾਰ ਨੇ Deep Matharu ਨੂੰ ਮੈਸੇਜ ਕੀਤਾ ਕਿ ਵੀਰੇ, ਅਸੀਂ ਸੇਵਾ ਕਰਨੀ ਚਾਹੁੰਦੇ ਹਾਂ, ਦੱਸੋ ਕਿਵੇਂ ਕਰੀਏ? ਤਾਂ ਇਸ ਤੇ Deep Matharu ਨੇ ਸਿੱਧਾ ਜਵਾਬ ਦਿੱਤਾ ਕਿ ਤੁਸੀਂ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਮੇਰੇ ਖਾਤੇ ਦੇ ਵਿੱਚ ਪੈਸੇ ਪਾ ਸਕਦੇ ਹੋ ਤੇ ਮੈਂ ਕੱਲ੍ਹ ਨੂੰ ਹੀ ਸੇਵਾ ਕਰਨ ਜਾਣਾ, ਉੱਥੇ ਤੁਹਾਡੀ ਸੇਵਾ ਪਾ ਦੇਵਾਂਗਾ। ਇਹ ਗੱਲ ਸਾਹਮਣੇ ਆਉਂਦਿਆਂ ਹੀ ਸੋਸ਼ਲ ਮੀਡੀਆ ਤੇ ਹੰਗਾਮਾ ਮੱਚ ਗਿਆ। ਲੋਕ ਕਹਿਣ ਲੱਗੇ ਕਿ ਸੇਵਾ ਦੇ ਨਾਮ ਤੇ ਲੋਕਾਂ ਤੋਂ ਪੈਸੇ ਠੱਗਣਾ ਕਿੰਨਾ ਕੁ ਜਾਇਜ਼ ਹੈ। ਸਿਰਫ ਇਹੀ ਨਹੀਂ, ਰੋਸਟਰ ਰਿੰਪਲ ਨੇ ਇੱਕ ਕਾਲ ਰਿਕਾਰਡਿੰਗ ਵੀ ਸ਼ੇਅਰ ਕੀਤੀ ਹੈ, ਜਿਸ ਵਿੱਚ Deep Matharu ਹੜ੍ਹ ਪ੍ਰਭਾਵਿਤ ਪਰਿਵਾਰਾਂ ਲਈ ਲੋੜੀਂਦੀਆਂ ਚੀਜ਼ਾਂ, ਕੰਬਲ, ਗੱਦੇ, ਪੱਖੇ, ਖਾਣ ਪੀਣ ਦਾ ਸਮਾਨ ਆਦਿ ਬਾਰੇ ਗੱਲ ਕਰਦਾ ਸੁਣਿਆ ਗਿਆ। ਇਸ ਰਿਕਾਰਡਿੰਗ ਦੇ ਵਿੱਚ ਬੇਸਹਾਰਾ ਮਾਤਾ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਵੀ ਸਾਹਮਣੇ ਆਉਂਦੀ ਹੈ, ਜਿਸ ਦਾ ਘਰ ਹੜ੍ਹਾਂ ਨੇ ਪੂਰਾ ਤਬਾਹ ਕਰ ਦਿੱਤਾ ਸੀ ਤੇ ਜਿਸ ਨੂੰ ਆਪਣੇ ਘਰ ਦੇ ਬਾਲੇ ਤੱਕ ਬਦਲਣ ਲਈ ਪੈਸੇ ਨਹੀਂ ਸਨ। ਇਸ ਰਿਕਾਰਡਿੰਗ ਦੇ ਵਿੱਚ Deep Matharu ਲੋਕਾਂ ਤੋਂ ਸਾਹਮਣੇ ਜੋ ਕਾਲ ਰਿਕਾਰਡਿੰਗ ਵਾਇਰਲ ਹੋਈ ਹੈ, ਉਸ ਵਿੱਚ ਸਾਹਮਣੇ ਵਾਲੇ ਬੰਦੇ ਤੋਂ ਪੈਸੇ ਦੀ ਮੰਗ ਕਰਦਾ ਵੀ ਸੁਣਿਆ ਜਾ ਸਕਦਾ ਹੈ ਕਿ ਕਿਵੇਂ ਸੇਵਾ ਦੇ ਨਾਮ ਤੇ ਪੈਸੇ ਮੰਗੇ ਜਾ ਰਹੇ ਨੇ। ਇਹ ਸਾਰੀਆਂ ਗੱਲਾਂ ਸੁਣ ਕੇ ਹਰ ਕਿਸੇ ਦਾ ਦਿਲ ਪਿਘਲਦਾ ਹੈ, ਪਰ ਰੋਸਟਰ ਰਿੰਪਲ ਨੇ ਇੱਥੇ ਵੱਡਾ ਸਵਾਲ ਚੁੱਕਿਆ ਹੈ ਕਿ ਜੇ ਸੇਵਾ ਹੀ ਕਰਨੀ ਤਾਂ ਸਿੱਧਾ ਲੋੜਵੰਦ ਪਰਿਵਾਰਾਂ ਤੱਕ ਕਰੋ, ਕਿਸੇ ਇਨਫਲੂਐਂਸਰ ਦੇ ਖਾਤੇ ਦੇ ਵਿੱਚ ਪੈਸੇ ਕਿਉਂ ਪਾਏ ਜਾ ਰਹੇ ਨੇ? ਉਸ ਨੇ ਇਹ ਵੀ ਕਿਹਾ ਕਿ ਇਨਫਲੂਐਂਸਰ ਜੇ ਸੱਚਮੁੱਚ ਸੇਵਾ ਕਰਨੀ ਚਾਹੁੰਦੇ ਨੇ ਤਾਂ ਉਹ NGO ਜਾਂ ਕਿਸੇ ਰਜਿਸਟਰਡ ਸੰਸਥਾਵਾਂ ਨਾਲ ਮਿਲ ਕੇ ਪਾਰਦਰਸ਼ੀ ਢੰਗ ਨਾਲ ਸੇਵਾ ਕਰ ਸਕਦੇ ਨੇ। ਹੁਣ ਇਹ ਦੋਸ਼ ਕਿੰਨੇ ਸੱਚੇ ਨੇ ਤੇ ਕਿੰਨੇ ਝੂਠੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਸ ਖੁਲਾਸੇ ਨੇ Deep Matharu ਤੇ ਉਸ ਦੇ ਪਰਿਵਾਰ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਲੋਕਾਂ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਕਲਾਕਾਰਾਂ ਤੇ ਬਲੌਗਰਾਂ ਦੀ ਅਸਲੀ ਮਨਸਾ ਕੀ ਹੈ, ਕੀ ਇਹ ਸੱਚਮੁੱਚ ਸੇਵਾ ਹੈ ਜਾਂ ਸਿਰਫ ਇੱਕ ਢੋਂਗ? ਜੇ ਤੁਸੀਂ ਇਸ ਵੀਡੀਓ ਬਾਰੇ ਕੁਝ ਵੀ ਸੋਚਦੇ ਹੋ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦਿਓ। ਤੇ ਦੂਜੀ ਗੱਲ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।